ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਪਿੰਡ ਲਾਧੂਕਾ ਦੇ ਸਰਕਾਰੀ ਸਕੂਲ ਦੇ ਵਿੱਚ ਪਿੰਡ ਲਾਧੂਕਾ ਦੇ ਨੌਜਵਾਨ ਔਰ ਆਸ-ਪਾਸ ਪਿੰਡਾਂ ਤੋਂ ਸਾਡੇ ਕੋਲ ਸਾਥੀ ਪਹੁੰਚੇ ਨੇ ਖੂਨਦਾਨ ਕਰਨ ਵਾਸਤੇ। ਸਭ ਨੂੰ ਪਤਾ ਹੈ, ਅੱਜ 23 ਮਾਰਚ ਨੂੰ ਸਾਡੇ ਦੇਸ਼, ਸਾਡੀ ਕੌਮ, ਦੇਸ਼ ਸ਼ਹੀਦ ਭਗਤ ਸਿੰਘ, ਉਹਨਾਂ ਦੀ ਯਾਦ ਵਿੱਚ, ਰਾਜਗੁਰੂ ਸੁਖਦੇਵ ਜੀ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਯਾਦ ਦੇ ਵਿੱਚ ਸਾਲਾਨਾ ਬਲੱਡ ਡੋਨੇਸ਼ਨ ਕੈਂਪ ਪਿੰਡ ਲਾਧੂਕਾ ਵੱਲੋਂ, ਸ਼ਹੀਦ ਭਗਤ ਸਿੰਘ ਸਮਾਜ ਸੇਵੀ ਸੰਸਥਾ ਵੱਲੋਂ। ਦੇਖੋ ਕਿਸ ਤਰ੍ਹਾਂ ਲੋਕ, ਜਿਸ ਤਰ੍ਹਾਂ ਯੁਵਾ ਪੀੜ੍ਹੀ ਬਲੱਡ ਡੋਨੇਸ਼ਨ ਲਈ ਆਪਦੀ ਇੰਤਜ਼ਾਰ ਕਰ ਰਹੀ ਹੈ, ਕਿਉਂਕਿ ਅੰਦਰ ਬਲੱਡ ਡੋਨੇਸ਼ਨ ਹੋ ਰਹੀ ਹੈ ਔਰ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹੈ। ਆਓ ਪੁੱਛਦੇ ਹਾਂ ਕਿ ਇਹਨਾਂ ਦੇ ਅੰਦਰ ਇਹ ਜਜ਼ਬਾ ਕਿਵੇਂ ਆਇਆ, ਖੂਨਦਾਨ ਕਰਨ ਵਾਸਤੇ ਪਹੁੰਚੇ ਹੈ। ਇਹਨਾਂ ਨੂੰ ਬਲੱਡ ਨਹੀਂ ਚਾਹੀਦਾ ਆਪ ਨੂੰ, ਇਹ ਕਿਸੇ ਅਣਜਾਣ ਵਾਸਤੇ ਖੂਨਦਾਨ ਕਰਨ ਲਈ ਪਹੁੰਚੇ ਨੇ। ਆਓ ਜਾਣਦੇ ਹਾਂ ਇਹਨਾਂ ਕੋਲੋਂ। ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਅਸ਼ੋਕ ਕੁਮਾਰ।
ਅਸ਼ੋਕ ਜੀ, ਅੱਜ ਤੁਸੀਂ ਪਿੰਡ ਸਰਕਾਰੀ ਸਕੂਲ ਵਿੱਚ ਪਹੁੰਚੇ ਹੋ, ਕਿਸ ਉਪਲਕਸ਼ ਵਿੱਚ ਪਹੁੰਚੇ ਹੋ ਜੀ?
ਇੱਥੇ ਅਸੀਂ ਜੋ ਅੱਜ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋ ਕਿ ਪਿੰਡ ਦੀ ਸੰਸਥਾ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਉੱਥੇ ਅਸੀਂ ਅੱਜ ਖੂਨਦਾਨ ਕਰਨਾ ਹੈ।
ਅੱਜ ਤੁਸੀਂ ਦੇਖ ਰਹੇ ਹੋ ਜਿਵੇਂ ਲੋਕ, ਆਪਣੇ ਯੁਵਾ ਪੀੜ੍ਹੀ ਜਿਹੜੀ ਬਲੱਡ ਡੋਨੇਸ਼ਨ ਲਈ ਪਹੁੰਚੀ ਹੈ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀ ਹੈ, ਇਸ ਭਰਪੂਰ ਜਿਹੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹ ਕਹਿਣਾ ਚਾਹਾਂਗੇ, ਜੋ ਖੂਨ ਹੈਗਾ ਹੈ, ਇਹ ਜੋ ਮਨੁੱਖ ਹੀ ਤਿਆਰ ਕਰ ਸਕਦਾ ਹੈ, ਜੋ ਕਿ ਹੋਰ ਕਿਸ ਚੀਜ਼ ਤੋਂ ਨਹੀਂ ਤਿਆਰ ਹੋ ਸਕਦਾ। ਇਸ ਲਈ ਮੈਂ ਮਾਨਵਤਾ ਦੀ ਏਕਤਾ ਨੂੰ ਸਮਝਦੇ ਹੋਏ।
ਬਹੁਤ ਵਧੀਆ ਸੰਦੇਸ਼ ਦਿੱਤਾ ਜੀ ਕਿ ਮਾਨਵ ਹੀ ਇੱਕ ਖੂਨਦਾਨ ਕਰ ਸਕਦਾ ਹੈ, ਹੋਰ ਕੋਈ ਵੀ ਦੁਨੀਆ ਦੇ ਵਿੱਚ ਇਹੋ ਜਿਹੀ ਚੀਜ਼ ਨਹੀਂ ਕਿ ਉਹ ਆਪਣਾ ਖੂਨਦਾਨ ਕਰਕੇ ਕਿਸੇ ਦਾ ਜੀਵਨ ਬਚਾ ਸਕੇ। ਤਾਂ ਆ ਦੇਖੋ, ਸਭ ਆਪਣੀ ਵਾਰੀ ਲਈ ਖੜੇ ਆ। ਤੁਹਾਨੂੰ ਅੰਦਰ ਵੀ ਪਿਕਚਰਸ ਦਿਖਾ ਦਿੰਦੇ ਆ।